ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਪੜਾਅਵਾਰ ਹੁੰਦਾ ਹੋਇਆ ਬੱਸ ਸਟੈਂਡ ਦੇ ਇਸ ਪੜਾਅ ਤੇ ਪਹੁੰਚਿਆਗਾ। ਸਾਰੇ ਦੁਕਾਨਦਾਰ ਵੀਰਾਂ ਵੱਲੋਂ ਬੜਾ ਉਪਰਾਲਾ ਕੀਤਾ ਗਿਆ, ਸੋਹਣਾ ਉਪਰਾਲਾ ਗਾ। ਸਤਿਗੁਰਾਂ ਦਾ ਸਤਿਕਾਰ ਕੀਤਾ ਗਿਆ, ਸਤਿਗੁਰਾਂ ਨੂੰ ਪਾਵਨ ਪਵਿੱਤਰ ਰੁਮਾਲੇ ਭੇਟਾ ਕੀਤੇ ਗਏ ਨੇ। ਸਾਰੇ ਦੁਕਾਨਦਾਰ ਵੀਰਾਂ ਵੱਲੋਂ ਚਾਹ ਤੇ ਲੱਡੂਆਂ ਦੇ ਲੰਗਰ ਲਾਏ ਨੇ ਸਾਰੀਆਂ ਸੰਗਤਾਂ ਵਾਸਤੇ। ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰੋ। ਕਿਉਂ ਦੇਖੋ, ਸਾਰੇ ਦੁਕਾਨਦਾਰ ਵੀਰਾਂ ਨੇ ਬੜਾ ਉਪਰਾਲਾ ਇਹਨਾਂ ਦਾ, ਤੇ ਬੜੀ ਭਾਵਨਾ ਗੀ, ਸਰਧਾ ਗੀ ਇਹਨਾਂ ਦੀ। ਦੇਖੋ, ਇਕੱਠੇ ਹੋ ਕੇ ਸਾਰੇ ਕਿੰਨੀ ਸੇਵਾ ਕਰਦੇ ਆ। ਵੀਰਾਂ ਦਾ ਅਸੀਂ ਧੰਨਵਾਦ ਕਰੀਏ ਕਿ ਬੜੇ ਪ੍ਰੇਮ ਦੇ ਨਾਲ ਗਗਨ ਸਰਾਂ ਜੀ, ਪ੍ਰਧਾਨ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਬੜਾ ਸੇਵਾ ਕਰਦੇ ਹੋ, ਉਪਰਾਲਾ ਕਰਦੇ ਹੋ, ਆਈਆਂ ਸੰਗਤਾਂ ਨੂੰ ਜੀਓ ਆਇਆਂ ਆਖਦੇ ਹੋ, ਸਤਿਗੁਰਾਂ ਨੂੰ ਜੀਓ ਆਇਆਂ ਆਖਦੇ ਹੋ ਤੇ ਬਹੁਤ ਬਹੁਤ ਪੰਜੇ ਪਿਆਰਿਆਂ ਦੀ ਬਹੁਤ ਸਤਿਕਾਰ ਕਰਦੇ ਹੋ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਆਪਾਂ ਇੱਥੇ ਅੱਜ ਭਗਤ ਬਾਬਾ ਰਵਿਦਾਸ ਜੀ ਆਂਦੇ ਉਸ ਮਹਾਨ ਰਿਵਰ ਮਹਾਨ ਜੋ ਗੁਰੂ ਜੀ ਸਾਡੇ ਭਗਤ ਬਾਬਾ ਰਵਿਦਾਸ ਜੀ, ਜਿਨ੍ਹਾਂ ਨੇ ਐਡੀ ਵੱਡੀ ਸੇਵਾ ਦੁਨੀਆ ਦੀ, ਮਨੁੱਖਤਾ ਦੀ ਐਡੀ ਵੱਡੀ ਕੁਰਬਾਨੀ ਕਹਿ ਦਈਏ ਤੇ ਐਡਾ ਵੱਡਾ ਸੰਘਰਸ਼ਮਈ ਜੀਵਨ ਕਹਿ ਦਈਏ, ਜਿਨ੍ਹਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ ਆਪਣੀ ਜ਼ਿੰਦਗੀ ਦੇ ਵਿੱਚ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਹਨਾਂ ਦੀ ਦਰਜ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਮੱਥਾ ਟੇਕਦੇ ਹਾਂ। ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਆਪਾਂ ਸਾਰੇ ਮਨਾ ਰਹੇ ਹਾਂ। ਗੁਰੂ ਕੇ ਲੰਗਰ ਚੱਲ ਰਹੇ ਨੇ, ਬਾਣੀ ਦੇ ਪ੍ਰਵਾਹ ਚੱਲ ਰਹੇ ਨੇ। ਵੱਧ ਤੋਂ ਵੱਧ ਮਾਇਆ ਸੇਵਾ ਕਰਨੀ ਆ ਤੇ ਨਾਲ ਭਾਈ ਆਪਾਂ ਸੇਵਾ ਵੀ ਭੇਜਣੀ ਆ, ਰਸਦਾਂ ਭੇਜਣੀਆਂ ਨੇ, ਵੱਧ ਤੋਂ ਵੱਧ ਤੇ ਮਦਦ ਕਰਨੀ ਆ ਆਪਾਂ। ਸੋ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਸੇਵਾ ਆਈ ਆ ਪੰਨੂ ਕਰਿਆਨਾ ਸਟੋਰ 100 ਰੁਪਈਆ, ਡਾਕਟਰ ਬਲਜੀਤ ਸਿੰਘ ਜੀ ਉਹਨਾਂ ਵੱਲੋਂ 100 ਰੁਪਈਆ ਸੇਵਾ ਆਈ ਆ। ਸੁਖਪਾਲ ਸਿੰਘ ਕਲੇਰ ਤੇ ਪੁੱਤਰ ਸਰਦਾਰ ਬੱਗਾ ਸਿੰਘ ਜੀ ਫੌਜੀ, ਇਹਨਾਂ ਵੱਲੋਂ ਇੱਕ ਰਿਫਾਈਂਡ ਦਾ ਪੀਪਾ, ਇਹਨਾਂ ਵੀ ਸੇਵਾ ਕੀਤੀ ਆ ਰਿਫਾਈਂਡ ਦੇ ਪੀਪੇ ਦੀ। ਬਹੁਤ ਬਹੁਤ ਧੰਨਵਾਦ। ਹੁਣ ਬੇਨਤੀ ਆ ਉਜਾਗਰ ਸਿੰਘ ਜੀ ਲੋਪੋ ਕਵੀਸ਼ਰੀ ਜੱਥਾ, ਉਹ ਆਪਾਂ ਨੂੰ ਇਹ ਤਾਂ ਗੁਰ ਇਤਿਹਾਸ ਭਗਤ ਬਾਬਾ ਰਵਿਦਾਸ ਜੀ ਦਾ ਜੋ ਉਹਨਾਂ ਨੇ ਇਤਿਹਾਸ ਤੋਰਿਆ ਹੋਇਆ ਮੀਰਾ ਬਾਈ, ਤੇ ਉਹ ਆਪਾਂ ਨੂੰ ਅੱਗੇ ਤੋਰਨਗੇ, ਸੁਣਾਉਣਗੇ। ਬਹੁਤ ਸਾਡੇ ਬੱਚਿਆਂ ਨੂੰ ਪਤਾ ਲੱਗੇ, ਸਾਨੂੰ ਪਤਾ ਲੱਗੇ, ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿੱਡੀਆਂ ਕੁਰਬਾਨੀਆਂ ਕੀਤੀਆਂ ਨੇ, ਕਿੰਨੀ ਸਾਰੀ ਜ਼ਿੰਦਗੀ ਸੰਘਰਸ਼ ਕੀਤਾ ਗਾ, ਕੀ ਉਹਨਾਂ ਦੀ ਸਾਨੂੰ ਦੇਣ ਆ ਤੇ ਕੀ ਸਾਨੂੰ ਉਹਨਾਂ ਨੇ ਦਿੱਤਾ, ਜਿਨ੍ਹਾਂ ਦੇ ਅਸੀਂ ਗੁਣ ਗਾਉਣੇ ਆ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਭਾਈ ਤੇ ਗੁਣ ਗਾਉਣੇ ਆ ਤੇ ਗੁਣ ਸੁਣਨੇ ਆ।
ਸਿਰ ਪੁਰਨ ਇੰਨਾ ਇਕੱਠ ਹੁੰਦਾ ਉੱਥੇ, ਰਹੇ ਰੱਬ ਦਾ ਨਾਂ। ਨਗਰ ਕੀਰਤਨ ਤੇ ਮੈਂ ਗਿਆ ਤੇ ਟਰਾਲੀ ਤੇ ਸਟੇਜ ਲੱਗੀ ਆਹੀ ਸ੍ਰੀ ਰਵਿਦਾਸ ਮਹਾਰਾਜ ਦੀ। ਇੱਕ ਸਕਿੰਟ ਜੀ ਚਾਹ ਪੀ ਕੇ ਜਿਵੇਂ ਦਰੀਆਂ ਥੱਲੇ ਡੋਲ੍ਹਤੀ, ਕਹਿੰਦੇ ਸੁਣਾ ਦਿਓ ਜੀ ਕਵਿਤਾ। ਤੇ ਇੰਨਾ ਵਧੀਆ ਸਰੋਤਾ ਪਿੰਡ ਆ, ਮਹਿਲ ਕਰਾਏ ਭਾਗਾਂ ਵਾਲੇ ਕਵੀਆਂ ਨੂੰ ਮਿਲਦਾ ਪੁੱਤਾ ਪਿੰਡ। ਬਥੇਰੇ ਪਿੰਡਾਂ ਜਾਈਦਾ ਤੇ ਸਾਰੀਆਂ ਸੰਗਤਾਂ ਤੇ ਇੱਕ ਬੂ ਅਲੀ ਕਲੰਦਰ ਹੋਇਆ, ਉਹਦੀ ਪਾਣੀਪਤ ਜਗ੍ਹਾ ਹੈ ਤੇ ਅੱਧੀ ਕਲੰਦਰ ਹੋਈ ਹੈ ਮੀਰਾ।
ਜਿਹੜੇ ਕਲੰਦਰ ਦੀ ਨਿਸ਼ਾਨੀ ਆ, ਉੱਡ ਕੇ ਆਕਾਸ਼ 'ਚ ਚੜ੍ਹ ਜਾਣਾ, ਪਤਾਲ 'ਚ ਉਤਰ ਜਾਣਾ, ਗੁਪਤ ਬਾਣੀਆਂ ਸੁਣਨੀਆਂ, ਗੁਪਤ ਗੱਲ ਕਰ ਲੈਣੀ। ਮੀਰਾ ਮਸਤਾਨੀ ਜਦੋਂ ਭਗਵਾਂ ਭੇਖ ਸ਼੍ਰੀ ਰਵਿਦਾਸ ਤੋਂ ਨਾਮ ਸ਼ਬਦ ਲੈ ਸੀ ਤੇ ਦਹੀਂ ਇਹਦੇ ਨਾਲ ਨਹਾਉਂਦੇ ਹੁੰਦੇ ਸੀ ਤੇ ਐਡੇ ਵਧੀਆ ਬਾਲ। ਮੀਰਾ ਦੀ ਮਾਂ ਨੇ ਕਿਹਾ ਵੀ ਇਹ ਕੀ ਹੋ ਗਿਆ, ਚੰਗਾ ਗਈ ਨਹਾਉਣ ਗੰਗਾ ਤੇ ਕਰਨ ਨੀ, ਨਰਕਾਂ 'ਚ ਡੁੱਬੀ ਗਈ ਸੀ ਤਰਨ ਨੀ। ਕਹਿੰਦੀ ਵਿਧਵਾ ਕਰਨ ਦੁਨੀਆ ਤੋਂ ਘਿਰਨਾ ਨੀ, ਤੈਨੂੰ ਚੰਗਾ ਲੱਗੇ ਤੀਰਥਾਂ ਤੇ ਫਿਰਨਾ, ਉੱਡਣ ਪਰੋਲੇ ਤੇਰੀ ਹਾਹਾਕਾਰ ਦੇ ਨੀ, ਖੱਟ ਤੂੰ ਨਮੋਸ਼ੀ ਵਿੱਚ ਸੰਸਾਰ ਦੇ। ਕਹਿੰਦੀ ਤੂੰ ਜਾਦੂਗਰ ਰਵਿਦਾਸ ਭਗਤ ਨੇ ਪੱਟੀ ਨੀ, ਤੇ ਤੀਰਥ ਕਰਕੇ ਕਿਹੜੀ ਖੱਟੀ ਖੱਟੀ ਨੀ। ਤੇ ਤੂੰ ਤਾਂ ਸਾਰਾ, ਵਾਹ ਬਈ ਵਾਹ, ਵਾਹ ਜੀ ਵਾਹ, ਮੰਤਰੀ ਜੀ ਆਪਣੇ 50 ਰੁਪਏ ਭਾਈ ਜੱਗ ਖੇਤਰ 'ਚ ਹਿੱਸਾ ਪਾ ਕੇ ਗਏ, ਬਹੁਤ ਬਹੁਤ ਧੰਨਵਾਦ। ਮੀਰਾ ਦੀ ਮਾਂ ਨੂੰ ਕਹਿੰਦੀ, ਕਹਿੰਦੀ ਵੀ ਤੂੰ ਤਾਂ ਕਰਦੀ ਆਂ ਨਾਚ ਫੜ ਕੇ ਤੂੰਬੀ ਤੇ ਘੜਿਆਲ ਕੁੜੇ, ਤੇ ਤੂੰ ਛੱਡ ਰਾਜ ਦੁਆਰਾ ਰਲ ਗਈ ਸਾਧਾਂ ਨਾਲ ਕੁੜੇ। ਸੁਣੋ ਭਲਾ ਮੀਰਾਂ ਦੀ ਮਾਂ ਮੀਰਾਂ ਨੂੰ ਕੀ ਬਿਆਨ ਕਰਦੀ ਹੈ।
ਗੁਣ ਗੋਬਿੰਦ ਗੋਬਿੰਦ ਮੀਰਾ ਬਾਈ ਗਾਉਂਦੀ ਆ।
ਗੁਣ ਗੋਬਿੰਦ ਗੋਬਿੰਦ ਮੀਰਾ ਬਾਈ ਗਾਉਂਦੀ ਆ।
ਫਿਰ ਮਾਂ ਮੀਰਾਂ ਦੀ ਮੀਰਾ ਨੂੰ ਸਮਝਾਉਂਦੀ ਆ।
ਫਿਰ ਮਾਂ ਮੀਰਾ ਦੀ ਮੀਰਾ ਨੂੰ ਸਮਝਾਉਂਦੀ ਆ।
ਤੂੰ ਨੱਚਦੀ
ਰਾਜ ਦੁਆਰਾ ਰਲ ਗਈ ਸਾਧਾਂ ਨਾਲ ਕੁੜੇ।
ਗੁਣ ਗੋਬਿੰਦ ਗੋਬਿੰਦ ਮੀਰਾ ਬਾਈ ਗਾਉਂਦੀ ਆ।
ਗੁਣ ਗੋਬਿੰਦ ਗੋਬਿੰਦ ਮੀਰਾ ਬਾਈ ਗਾਉਂਦੀ ਆ।
ਫਿਰ ਮਾਂ ਮੀਰਾਂ ਦੀ ਮੀਰਾ ਨੂੰ ਸਮਝਾਉਂਦੀ ਆ।
ਛੱਡ ਰਾਜ ਦੁਆਰਾ ਰਲ ਗਈ ਸਾਧਾਂ ਨਾਲ ਕੁੜੇ। ਛੱਡ ਰਾਜ ਦੁਆਰਾ ਰਲ ਗਈ ਸਾਧਾਂ ਨਾਲ ਕੁੜੇ।